ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu Dairy Farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਵੱਧ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਬਹੁਤ ਚੰਗੀ ਫਾਰਮ ਵਾਲੀ ਬੱਸੀ ਲੈ ਕੇ ਆਏ ਆ। ਕੱਦ ਕਾਠ ਪੂਰਾ ਫੁੱਲ ਆ। ਦੂਜਾ ਸੂਆ ਓਰੀਜਨਲ ਹੁਣੇ ਸੂਈ ਆ, ਸੂਈ ਨੂੰ ਬਾਈ ਜੀ ਦੋ ਮਿੰਟ ਹੀ ਹੋਏ ਆ। ਅੱਜ ਤਰੀਕ ਹੈਗੀ ਆ ਬਾਈ ਜੀ ਤੀਹ ਤਰੀਕ ਪੰਜਵਾਂ ਮਹੀਨਾ ਦੋ ਹਜ਼ਾਰ ਪੱਚੀ। ਦੂਜਾ ਸੂਆ ਬੈੜ ਹੁਣੇ ਸੂਈ ਆ ਬਾਈ ਜੀ। ਥਣ ਥੁਣ ਬਹੁਤ ਚੰਗਾ ਲੱਗਿਆ ਤੇ ਮਗਰ ਜਰਸੀ ਵੱਸੀ ਜਾਂ ਦਿੱਤਾ ਨੇ, ਬਹੁਤ ਸੋਹਣੀ ਜਰਸੀ ਵੱਸੀ ਆ ਪੰਜਾਬ ਵਾਲੀ। ਫੇਸ ਫੂਸ ਚੈੱਕ ਕਰ ਲਓ ਬੈੜ ਦਾ, ਕੱਦ ਕਾਠ ਪੂਰਾ ਫੁੱਲ ਆ। ਤੇ ਜੇ ਗੱਲ ਕਰੀਏ ਅਡਰ ਦੀ, ਅਡਰ ਦੇਖ ਸਕਦੇ ਕੰਪੈਕਟ ਅਡਰ ਆ, ਥਣ ਚਾਰੇ ਥਣ ਪੂਰੇ ਨਿਕਲਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਬਹੁਤ ਸੋਹਣੀ ਤਿਆਰੀ ਕੀਤੀ ਆ ਬੱਸੀ ਨੇ। ਤੇ ਜੇ ਗੱਲ ਕਰੀਏ ਦੁੱਧ ਦੀ, ਦੁੱਧ ਬਾਈ ਜੀ ਮੰਨ ਕੇ ਚੱਲੋ ਚੰਗੀ ਸੇਵਾ ਵਾਲਾ ਹੋਇਆ ਕੋਈ ਬਾਈ ਤੇਈ ਕਿਲੋ ਖੁੱਲ੍ਹਾ ਦੇ ਦੂਗੀ। ਬਲੂਨ ਨੇ ਵੀਹ ਕਿਲੋ ਦਿੱਤਾ ਪਿਆ। ਫੁੱਲ ਹਾਈਟ ਦੇ ਵਿੱਚ ਫਿਕਸ ਜੇ ਹਵਾਨੇ ਦੀ ਬੈੜ, ਫੇਸ ਕੁਆਲਿਟੀ ਚੈੱਕ ਕਰ ਲਓ। ਮਗਰ ਬੱਸੀ ਬਹੁਤ ਸੋਹਣੀ ਹੈਗੀ। ਥਣ ਤੁਸੀਂ ਫੇਰ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦੇਣਾ, ਪੂਰਾ ਥਣ ਹੱਥੀ ਚਵਾਈ ਵਾਲਾ ਥਣ ਲੱਗਿਆ ਗੁੱਲੇ ਵਾਲਾ ਤੇ ਪੂਰੀ ਸੀਲ ਠੰਡੀ ਆ। ਮਗਰ ਜਰਸੀ ਵੱਸੀ, ਵਾਜਬ ਰੇਟ ਦੇ ਉੱਤੇ ਬੈੜ ਸੇਲ ਆ। ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਮੇਰਾ ਮੋਬਾਈਲ ਨੰਬਰ ਆ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨੈਟ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਚੱਲਦੇ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ।